ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਤੁਹਾਡਾ ਸਵਾਗਤ ਕੀਤਾ ਜਾਂਦਾ ਤੁਹਾਡੇ ਆਪਣੇ YouTube channel 'ਤੇ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਸਾਲਾਨਾ ਪ੍ਰੀਖਿਆ ਪ੍ਰਣਾਲੀ geography ਦਾ ਪੇਪਰ ਹੈ। ਸਮਾਂ ਆਪਣੇ ਕੋਲ 3 ਘੰਟੇ ਤੇ ਮਿਨੀਮਮ ਮਾਰਕਸ ਜਿਹੜੇ 70 ਨੇ। ਸੋ ਇਹ ਪ੍ਰੀਵੀਅਸ ਈਅਰ ਪੇਪਰ ਆ। ਸੋ ਇਸ ਦਾ ਸੋਲਿਊਸ਼ਨ ਆਪਾਂ ਪ੍ਰੋਵਾਈਡ ਕਰਦੇ ਹਾਂਗੇ। ਸਭ ਤੋਂ ਪਹਿਲਾਂ ਜਿਵੇਂ ਪੰਜਾਬੀ ਵਰਸਨ, ਜਿਵੇਂ ਭਾਗ ਊੜਾ ਗਾ, ਨੋਟ ਸਾਰੇ ਪ੍ਰਸ਼ਨ ਵਸਤੂਨਿਸ਼ਠ ਤੇ ਜ਼ਰੂਰੀ ਹਨ। ਇਸ ਦੇ ਉੱਤਰ ਇੱਕ ਸ਼ਬਦ ਤੋਂ ਇੱਕ ਵਾਰ ਤੱਕ ਦੀ ਲੰਬਾਈ ਵਿੱਚ ਦਿਓ। ਜਿਵੇਂ ਸਭ ਤੋਂ ਪਹਿਲਾਂ ਗਾ, ਸੰਨ 2011 ਦੀ ਜਨਗਣਨਾ ਅਨੁਸਾਰ ਭਾਰਤ ਦੀ ਵਸੋਂ ਸੰਸਾਰ ਦੀ ਵਸੋਂ ਦਾ ਕਿੰਨਾ ਫੀਸਦ ਸੀ? ਸੋ ਪਹਿਲੇ ਦਾ ਜਿਹੜਾ ਰਾਈਟ ਆਨਸਰ ਹੈ, ਉਹ ਹੈ 17.5%। ਇਸ ਦਾ ਆਊਗਾ 17.5%। ਤੇ ਨੈਕਸਟ ਹੈਗਾ ਦੂਜਾ ਕੁਐਸਚਨ ਜੋ, ਫੁੱਲਾਂ ਦੀ ਖੇਤੀ ਨੂੰ ਉਤਪਾਦਕ ਸੱਭਿਆਚਾਰ ਅਨੁਸਾਰ ਕਿਹੜੇ ਕਲਚਰ ਦਾ ਨਾਂ ਦਿੱਤਾ ਜਾਂਦਾ ਹੈ? ਸੋ ਦੂਸਰੇ ਦਾ ਜੋ ਰਾਈਟ ਆਨਸਰ ਹੈ, ਉਹ ਹੈ ਫਲੋਰੀਕਲਚਰ। ਫਲੋਰੀਕਲਚਰ। ਸੋ ਦੂਸਰੇ ਦਾ ਰਾਈਟ ਆਨਸਰ ਹੈਗਾ, ਫੁੱਲਾਂ ਦੀ ਖੇਤੀ ਨੂੰ ਫਲੋਰੀਕਲਚਰ ਸ਼ਬਦ ਨਾਂ ਦਿੱਤਾ ਜਾਂਦਾ ਹੈ। ਤੇ ਤੀਜਾ ਹੈਗਾ, ਭਾਰਤ ਦਾ ਕਿਹੜਾ ਰਾਜ ਸਭ ਤੋਂ ਵੱਡਾ ਗੰਨਾ ਉਤਪਾਦਕ ਸੂਬਾ ਹੈ? ਸੋ ਭਾਰਤ ਦਾ ਰਾਜ ਪੁੱਛਿਆ ਗਾ, ਜੋ ਹੈ ਉੱਤਰ ਪ੍ਰਦੇਸ਼। ਸੋ ਉੱਤਰ ਪ੍ਰਦੇਸ਼ ਤੀਜੇ ਦਾ ਜੋ ਰਾਈਟ ਆਨਸਰ ਹੈ। ਤੇ ਫੋਰਥ ਹੈ ਜੋ, ਪੰਜਾਬ ਵਿੱਚ ਕੋਈ ਦੋ ਕੌਮਾਂਤਰੀ ਹਵਾਈ ਅੱਡੇ ਕਿੱਥੇ ਕਿੱਥੇ ਹਨ? ਸੋ ਪੰਜਾਬ ਵਿੱਚ ਜਿਹੜੇ ਦੋ ਕੌਮਾਂਤਰੀ ਅੱਡੇ ਨੇ, ਉਹ ਹੈ ਅੰਮ੍ਰਿਤਸਰ ਅਤੇ ਮੋਹਾਲੀ। ਅੰਮ੍ਰਿਤਸਰ। ਸੋ ਥੱਲੇ ਆਪਾਂ ਦੱਸਦੇ ਹਾਂ, ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਹੈਗਾ ਅਤੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਹੈਗਾ। ਸੋ ਇਹ ਦੋ ਹਵਾਈ ਅੱਡੇ ਨੇਗੇ। ਸੋ ਨੈਕਸਟ ਹੈ ਜਿਹੜਾ ਫਿਫਥ ਕੁਐਸਚਨ ਹੈਗਾ, ਸੰਨ 2011 ਦੀ ਜਨਗਣਨਾ ਅਨੁਸਾਰ ਪੰਜਾਬ ਦਾ ਲਿੰਗ ਅਨੁਪਾਤ ਕਿੰਨਾ ਹੈ? ਸੋ 2011 ਦੀ ਜਨਗਣਨਾ ਅਨੁਸਾਰ ਲਿੰਗ ਅਨੁਪਾਤ ਹੈਗਾ 895 ਮਹਿਲਾਵਾਂ 1000 ਪੁਰਸ਼ਾਂ ਦੇ ਪਿੱਛੇ, 895 ਮਹਿਲਾਵਾਂ ਪ੍ਰਤੀ 1000 ਪੁਰਸ਼। ਸੋ ਨੈਕਸਟ ਹੈ ਜਿਹੜਾ ਕੁਐਸਚਨ ਹੈਗਾ, ਉਹ ਹੈ ਕਿਸ ਖਣਿਜ ਪਦਾਰਥ ਨੂੰ ਕਾਲਾ ਸੋਨਾ ਕਿਹਾ ਜਾਂਦਾ ਹੈ? ਸੋ ਸਿਕਸਥ ਕੁਐਸਚਨ ਹੈਗਾ। ਸੋ ਇਸ ਦਾ ਜਿਹੜਾ ਰਾਈਟ ਆਨਸਰ ਹੈ, ਉਹ ਹੈ ਕੋਲਾ। ਇਸ ਨੂੰ ਕਾਲਾ ਸੋਨਾ ਕਿਹਾ ਜਾਂਦਾ ਕੋਲੇ ਨੂੰ। ਸੋ ਇਹ ਚੰਗੀ ਤਰ੍ਹਾਂ ਯਾਦ ਰੱਖਣਾ। ਤੇ ਨੈਕਸਟ ਹੈ ਸੈਵਨਥ ਕੁਐਸਚਨ, ਮਨੁੱਖੀ ਵਿਕਾਸ ਸੂਚਕਾਂਕ ਦਾ ਸਿਧਾਂਤ ਦੇਣ ਵਾਲੇ ਕਿਸੇ ਇੱਕ ਅਰਥ ਸ਼ਾਸਤਰੀ ਦਾ ਨਾਂ ਲਿਖੋ। ਸੋ ਆਊਗਾ ਡਾਕਟਰ ਮਹਿਬੂਬ ਉਲ ਹੱਕ। ਸੋ ਇਹ ਇਸ ਦਾ ਆਨਸਰ ਹੈਗਾ। ਤੇ ਨੈਕਸਟ ਹੈਗਾ 8th question, BOT ਤੋਂ ਪੂਰਾ ਨਾਂ ਕੀ ਬਣਦਾ ਹੈ?
ਸੋ ਇਸ ਦਾ ਬਣੂਗਾ ਬਿਲਡ ਆਪਰੇਟ ਟਰਾਂਸਫਰ। ਸੋ 8th ਦਾ ਜਿਹੜਾ ਰਾਈਟ ਆਨਸਰ ਹੈ, ਉਹ ਹੈ ਬਿਲਡ ਆਪਰੇਟ ਟਰਾਂਸਫਰ, BOT। So next ਹੈ ਭਾਗ ਆੜਾ, ਜਿਸ ਨੂੰ ਭਾਗ ਸੈਕਿੰਡ ਕਹਿ ਦਿੰਦੇ ਆ। ਨੋਟ: ਸਾਰੇ ਪ੍ਰਸ਼ਨ ਜ਼ਰੂਰੀ ਹਨ, ਇਹਨਾਂ ਦੇ ਉੱਤਰ ਵੱਧ ਤੋਂ ਵੱਧ 2-3 ਵਾਕਾਂ ਦੀ ਲੰਬਾਈ ਤੱਕ ਦਿਓ। ਸੋ 8 ਪ੍ਰਸ਼ਨ ਨੇ 2-2 ਅੰਕਾਂ ਦੇ, 16 ਅੰਕ ਬਣਨਗੇ ਇਸ ਦੇ। ਜਿਵੇਂ 9th ਆ, ਸਭ ਤੋਂ ਪਹਿਲਾਂ ਹੇਠ ਲਿਖਿਆਂ ਦਾ ਮਿਲਾਨ ਕਰੋ। ਜਿਵੇਂ ਰਾਜਨੀਤਿਕ ਭੂਗੋਲ ਆ, ਉਹ ਚੋਣ ਵਿਸ਼ਲੇਸ਼ਣ ਵਿਗਿਆਨ ਦਾ, ਆਰਥਿਕ ਭੂਗੋਲ ਕੌਮਾਂਤਰੀ ਵਪਾਰ, ਜਨਸੰਖਿਆ ਦਾ ਭੂਗੋਲ ਜਨ ਅੰਕਣ ਵਿਗਿਆਨ ਹੈਗਾ ਅਤੇ ਵਸੇਬਿਆਂ ਦਾ ਭੂਗੋਲ ਹੈਗਾ ਪੇਂਡੂ ਯੋਜਨਾਬੰਦੀ। ਸੋ ਇਹ ਇਸ ਦਾ ਆਨਸਰ ਹੈਗਾ। ਅਤੇ ਨੈਕਸਟ ਹੈ ਦਹਾਕੇ ਦੀ ਵਸੋਂ ਪਤਾ ਕਰਨ ਦਾ ਸੂਤਰ ਜਾਂ ਫਾਰਮੂਲਾ, ਪਤਾ ਕਰਨ ਦਾ ਫਾਰਮੂਲਾ ਕੀ ਹੈ ਦਹਾਕੇ ਦੀ ਵਸੋਂ ਦਾ? ਸੋ ਇਹ ਸੁਆਤੀ ਦਹਾਕੇ ਦੀ ਵਸੋਂ ਪਤਾ ਕਰਨ ਦਾ ਫਾਰਮੂਲਾ: ਦਹਾਕਾ ਵਾਧੂ ਦਰ ਪ੍ਰਤੀਸ਼ਤ ਬਰਾਬਰ ਵਰਤਮਾਨ ਵਸੋਂ ਮਾਈਨਸ ਪਿਛਲੇ ਦਹਾਕੇ ਦੀ ਵਸੋਂ ਵਟੇ ਆ ਜਾਊਗਾ ਪਿਛਲੇ ਦਹਾਕੇ ਦੀ ਵਸੋਂ ਗੁਣਾ 100। ਸੋ ਇਹ ਇਸ ਦਾ ਫਾਰਮੂਲਾ ਗਾ। ਸੋ ਇਸ ਫਾਰਮੂਲੇ ਨੂੰ ਚੰਗੀ ਤਰ੍ਹਾਂ ਦੇਖ ਲੈਣਾ। ਅਤੇ ਨੈਕਸਟ ਆ ਜਿਹੜਾ ਕੁਐਸਚਨ ਹੈਗਾ, ਹਿਮਾਚਲ ਪ੍ਰਦੇਸ਼ ਵਿੱਚ ਜ਼ਿਆਦਾਤਰ ਕਿਹੜੇ ਕਿਹੜੇ ਫਲਾਂ ਦੇ ਬਾਗ ਮਿਲਦੇ ਹਨ? ਸੋ ਹਿਮਾਚਲ ਪ੍ਰਦੇਸ਼ ਵਿੱਚ ਜ਼ਿਆਦਾਤਰ ਸੇਬ, ਨਾਖ, ਆੜੂ, ਬੇਰ, ਖੁਬਾਨੀ ਅਤੇ ਆਲੂ ਬੁਖਾਰਾ ਦੇ ਬਾਗ ਮਿਲਦੇ ਹਨ। ਸੋ ਇਹ ਹਿਮਾਚਲ ਪ੍ਰਦੇਸ਼ ਵਿੱਚ ਨੇ। ਸੋ ਇਹ ਵੀ ਆਨਸਰ ਆਪਣਾ। ਅਤੇ ਨੈਕਸਟ ਹੈਗਾ ਜਿਹੜਾ ਕੁਐਸਚਨ ਹੈਗਾ, ਪੇਂਡੂ ਉਦਯੋਗਾਂ ਅਤੇ ਘਰੇਲੂ ਉਦਯੋਗਾਂ ਦੀਆਂ ਵਿਸ਼ੇਸ਼ਤਾਵਾਂ ਲਿਖੋ। ਸੋ ਪਹਿਲਾਂ ਪੇਂਡੂ ਉਦਯੋਗਾਂ ਦੇ, ਇਹ ਉਦਯੋਗ ਪੇਂਡੂ ਇਲਾਕਿਆਂ ਵਿੱਚ ਚੱਲਦੇ ਹਨ, ਕੁਦਰਤੀ ਸਾਧਨਾਂ 'ਤੇ ਆਧਾਰਿਤ ਹੁੰਦੇ ਹਨ। ਉਦਾਹਰਨ ਖਾਂਡੀ, ਹੱਥ ਕਰਘਾ, ਹਸਤਕਲਾ। ਸੋ ਇਹ ਪੇਂਡੂ ਉਦਯੋਗ ਨੇ। ਅਤੇ ਹੁਣ ਆਪਾਂ ਘਰੋਗੀ ਉਦਯੋਗ। ਸੋ ਇੱਥੇ ਕੀ ਲਿਖਿਆ ਹੋਇਆ? ਘਰੋਗੀ ਉਦਯੋਗਾਂ ਦੀਆਂ ਵਿਸ਼ੇਸ਼ਤਾਵਾਂ। ਇਹ ਉਦਯੋਗ ਘਰਾਂ ਵਿੱਚ ਹੀ ਚੱਲਦੇ ਹਨ, ਵੱਡੀ ਮਸ਼ੀਨਰੀ ਦੀ ਲੋੜ ਨਹੀਂ ਹੁੰਦੀ। ਉਦਾਹਰਨ ਟੂਟੀਆਂ ਬਣਾਉਣਾ ਜਾਂ ਉੱਲ ਜੱਬ। ਸੋ ਨੈਕਸਟ ਆਪਾਂ ਦੇਖਦੇ ਹਾਂ ਹੁਣ, ਭਾਰਤ ਵੱਲੋਂ ਮਨੁੱਖੀ ਵਿਕਾਸ ਮਾਪਕ ਵਜੋਂ ਚੁਣੇ ਗਏ ਕੋਈ ਦੋ ਨੁਕਤੇ ਲਿਖੋ। ਸੋ 13th ਮਤਲਬ 13ਵਾਂ ਕੁਐਸਚਨ ਹੈਗਾ। ਸੋ ਇਸ ਦਾ ਜਿਹੜਾ ਆਨਸਰ ਹੈ, ਭਾਰਤ ਵੱਲੋਂ ਮਨੁੱਖੀ ਵਿਕਾਸ ਮਾਪਕ ਵਜੋਂ ਚੁਣੇ ਗਏ ਦੋ ਨੁਕਤੇ ਸਿੱਖਿਆ ਦੀ ਦਰ, ਲਿਟਰੇਸੀ ਰੇਟ ਅਤੇ ਜੀਵਨ ਉਮੀਦ, ਲਾਈਫ ਐਕਸਪੈਕਟੈਂਸੀ। ਸੋ ਇਹ ਦੋ ਨੇਗੇ। ਸੋ ਨੈਕਸਟ ਜਿਹੜਾ ਕੁਐਸਚਨ ਆ, ਸੋ ਇਹ ਕੰਪਲੀਟ ਹੋ ਚੁੱਕਿਆ ਇੱਥੋਂ। ਤੀਜੇ ਪੇਜ 'ਤੇ ਆ ਗਿਆ ਆਪਾਂ। ਸੂਬਾਈ ਸੜਕ ਮਾਰਗ ਕੀ ਹੁੰਦੇ ਹਨ? ਕੁਐਸਚਨ ਨੰਬਰ 14 ਦਾ, ਸੂਬਾਈ ਮਤਲਬ ਰਾਜ ਸਰਕਾਰ ਵੱਲੋਂ ਬਣਾਈਆਂ ਅਤੇ ਸੰਭਾਲੀਆਂ ਜਾਣ ਵਾਲੀਆਂ ਸੜਕਾਂ ਸੂਬਾਈ ਸੜਕ ਮਾਰਗ ਕਹਾਉਂਦੀਆਂ ਹਨ। ਇਹ ਸੂਬੇ ਦੇ ਵੱਖ-ਵੱਖ ਸ਼ਹਿਰਾਂ, ਜ਼ਿਲ੍ਹਿਆਂ ਅਤੇ ਮਹੱਤਵਪੂਰਨ ਥਾਵਾਂ ਨੂੰ ਆਪਸ ਵਿੱਚ ਜੋੜਦੀਆਂ ਹਨ। ਸੋ ਇਹ ਪ੍ਰਸ਼ਨ ਇੰਪੋਰਟੈਂਟ ਆ। ਸੋ ਆਪਾਂ ਇਸ ਨੂੰ ਦੁਬਾਰਾ ਵੀ ਰਿਪੀਟ ਕਰ ਦਿੰਦੇ ਹਾਂ। ਸੂਬਾਈ ਰਾਜ ਸਰਕਾਰ ਵੱਲੋਂ ਬਣਾਈਆਂ ਅਤੇ ਸੰਭਾਲੀਆਂ ਜਾਣ ਵਾਲੀਆਂ ਸੜਕਾਂ ਸੂਬਾਈ ਸੜਕ ਮਾਰਗ ਕਹਾਉਂਦੀਆਂ ਹਨ। ਇਹ ਸੂਬੇ ਦੇ ਵੱਖ-ਵੱਖ ਸ਼ਹਿਰਾਂ, ਜ਼ਿਲ੍ਹਿਆਂ ਅਤੇ ਮਹੱਤਵਪੂਰਨ ਥਾਵਾਂ ਨੂੰ ਆਪਸ ਵਿੱਚ ਜੋੜਦੀਆਂ ਹਨ। ਸੋ ਨੈਕਸਟ ਆ ਜਿਹੜਾ, ਬਾਕਸਾਈਟ ਦੀ ਵਰਤੋਂ ਕਿਹੜੇ-ਕਿਹੜੇ ਰਾਜਾਂ ਵਿੱਚ ਕੀਤੀ ਜਾਂਦੀ ਹੈ? ਸੋ ਆ ਜਾਊ, ਬਾਕਸਾਈਟ ਦੀ ਵਰਤੋਂ ਐਲੂਮੀਨੀਅਮ ਧਾਤ ਕਿਹੜੇ-ਕਿਹੜੇ ਕਾਰਜਾਂ ਵਿੱਚ ਕੀਤੀ ਜਾਂਦੀ ਹੈ? ਸੋ ਬਾਕਸਾਈਟ ਦੀ ਵਰਤੋਂ ਐਲੂਮੀਨੀਅਮ ਧਾਤ ਨਿਕਾਲਣ ਲਈ, ਸਮਰਪਕ ਅਤੇ ਇਲੈਕਟ੍ਰੀਕਲ ਉਪਕਰਨ ਬਣਾਉਣ ਲਈ, ਸੀਮੈਂਟ ਉਦਯੋਗ ਵਿੱਚ ਅਤੇ ਅੱਗ ਰੋਧਕ ਸਮੱਗਰੀ ਬਣਾਉਣ ਵਿੱਚ ਬਾਕਸਾਈਟ ਦੀ ਵਰਤੋਂ ਜੋ ਕੀਤੀ ਜਾਂਦੀ ਹੈ। ਤੇ 16 ਤਾਂ, ਜਲ ਪ੍ਰਦੂਸ਼ਣ ਰੋਕਣ ਦੇ ਕੋਈ ਚਾਰ ਤਰੀਕੇ ਲਿਖੋ। ਸੋ ਇਸ ਦਾ ਜਿਹੜਾ ਆਨਸਰ ਹੈ, ਜਲ ਪ੍ਰਦੂਸ਼ਣ ਦੇ ਰੋਕਣ ਦੇ ਕੋਈ ਚਾਰ ਤਰੀਕੇ ਨੇ। ਪਹਿਲਾ ਆਊਗਾ, ਉਦਯੋਗਾਂ ਤੋਂ ਨਿਕਲਣ ਵਾਲੇ ਗੰਦੇ ਪਾਣੀ ਦੀ ਠੀਕ ਢੰਗ ਨਾਲ ਸਫਾਈ ਕਰਨੀ। ਦੂਜਾ, ਨਦੀਆਂ ਅਤੇ ਝੀਲਾਂ ਵਿੱਚ ਕੂੜਾ ਕਰਕਟ ਅਤੇ ਰਸਾਇਣਿਕ ਪਦਾਰਥ ਨਹੀਂ ਸੁੱਟਣੇ। ਅਤੇ ਤੀਜਾ, ਕਿਸਾਨੀ ਵਿੱਚ ਰਸਾਇਣਿਕ ਖਾਦਾਂ ਅਤੇ ਕੀਟਨਾਸ਼ਕਾਂ ਦੀ ਵਰਤੋਂ ਘੱਟ ਕਰਨੀ। ਅਤੇ ਚੌਥਾ ਹੈ, ਜਲ ਸਾਫ਼ ਕਰਨ ਵਾਲੇ ਪੌਦੇ, ਸੀਵੇਜ ਟਰੀਟਮੈਂਟ ਪਲਾਂਟਸ ਵਧੇਰੇ ਲਗਾਉਣੇ। ਸੋ ਇਹ ਇਸ ਦਾ ਆਨਸਰ ਹੈਗਾ, ਜਲ ਪ੍ਰਦੂਸ਼ਣ ਰੋਕਣ ਦੇ ਚਾਰ ਤਰੀਕੇ ਨੇ। ਸੋ ਨੈਕਸਟ ਹੈ ਜਿਹੜਾ ਕੁਐਸਚਨ, ਭਾਗ ਤੀਜਾ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕੋਈ ਪੰਜ ਪ੍ਰਸ਼ਨ ਹੱਲ ਕਰੋ। ਹਰੇਕ ਪ੍ਰਸ਼ਨ ਦਾ ਉੱਤਰ ਘੱਟੋ ਘੱਟ 60 ਤੋਂ 80 ਸ਼ਬਦਾਂ ਤੱਕ ਹੋਵੇ। ਜਿਵੇਂ ਸਭ ਤੋਂ ਪਹਿਲਾ ਪ੍ਰਸ਼ਨ ਹੈ, ਭੂਗੋਲਿਕ ਪ੍ਰਕਿਰਿਆਵਾਂ ਨੂੰ ਮਨੁੱਖੀ ਅੰਗਾਂ ਨਾਲ ਮੇਲ ਕੇ ਕੋਈ ਚਾਰ ਉਦਾਹਰਨਾਂ ਪੇਸ਼ ਕਰੋ। ਸੋ ਇਸ ਦਾ ਜਿਹੜਾ ਆਨਸਰ ਹੈ, ਨਦੀਆਂ ਦਾ ਜਾਲ। ਰੰਗਤੰਤਰ, ਜਿਵੇਂ ਰੰਗਤੰਤਰ ਮਨੁੱਖ ਦੇ ਸਰੀਰ ਵਿੱਚ ਖੂਨ ਦੀ ਆਵਾਜਾਈ ਕਰਦਾ ਹੈ, ਉਵੇਂ ਹੀ ਨਦੀਆਂ ਦਾ ਜਾਲ ਧਰਤੀ ਦੀ ਸਤ੍ਹਾ 'ਤੇ ਪਾਣੀ ਬਣਦਾ ਹੈ। ਪਹਾੜ, ਹੱਡੀਆਂ, ਪਹਾੜ ਧਰਤੀ ਦੀ ਢਾਂਚਾਬੰਦੀ ਵਿੱਚ ਮਦਦ ਕਰਦੇ ਹਨ, ਜਿਵੇਂ ਹੱਡੀਆਂ ਮਨੁੱਖ ਦੇ ਸਰੀਰ ਨੂੰ ਆਕਾਰ ਦਿੰਦੀਆਂ ਹਨ। ਮੈਦਾਨ, ਮਾਸਪੇਸ਼ੀਆਂ, ਜਿਵੇਂ ਮਾਸਪੇਸ਼ੀਆਂ ਸਰੀਰ ਨੂੰ ਸਹੀ ਆਕਾਰ ਦਿੰਦੀਆਂ ਹਨ, ਉਵੇਂ ਮੈਦਾਨ ਕਿਸਾਨੀ ਅਤੇ ਨਿਵਾਸ ਲਈ ਉਤਕ੍ਰਿਸ਼ਟ ਹੁੰਦੇ ਹਨ। ਅਤੇ ਜੁਆਲਾਮੁਖੀ, ਹਿਰਦੇ, ਜਿਵੇਂ ਹਿਰਦੇ ਖੂਨ ਪੰਪ ਕਰਦੇ ਹਨ, ਉਵੇਂ ਹੀ ਜੁਆਲਾਮੁਖੀ ਧਰਤੀ 'ਤੇ ਅੰਦਰਲਾ ਲਾਵਾ ਸਤਵੀਂ ਦੀ ਸਤ੍ਹਾ 'ਤੇ ਲਿਆਉਂਦਾ ਹੈ, ਉੱਪਰਲੀ ਸਤ੍ਹਾ 'ਤੇ ਲਿਆਉਂਦਾ ਹੈ। ਸੋ ਇਹ ਇੱਥੇ ਲਿਖਿਆ ਨਹੀਂ ਹੋਇਆ। ਸੋ ਨੈਕਸਟ ਹੈ ਜਿਹੜਾ ਕੁਐਸਚਨ, ਹੁਣ ਆਪਾਂ ਨੈਕਸਟ ਕੁਐਸਚਨ ਕਰਦੇ ਹਾਂ। ਵਸੋਂ ਵੰਡ ਨੂੰ ਅਸਰ ਪਾਉਣ ਵਾਲੇ ਰਾਜਨੀਤਿਕ ਕਾਰਕ ਕਿਹੜੇ-ਕਿਹੜੇ ਹੋ ਸਕਦੇ ਹਨ?
ਸੋ ਵਸੋਂ ਵੰਡ 'ਤੇ ਪ੍ਰਭਾਵ ਪਾਉਣ ਵਾਲੇ ਰਾਜਨੀਤਿਕ ਕਾਰਕ: ਸੰਘਰਸ਼ ਅਤੇ ਯੁੱਧ। ਜਿਹੜੇ ਖੇਤਰ ਰਾਜਨੀਤਿਕ ਤਣਾਅ ਅਤੇ ਯੁੱਧ ਦੀ ਚਪੇਟ ਵਿੱਚ ਆਉਂਦੇ ਹਨ, ਉੱਥੇ ਵਸੋਂ ਘੱਟ ਜਾਂਦੀ ਹੈ। ਸੋ ਪਹਿਲਾ ਪੁਆਇੰਟ ਹੈ ਤੇ ਦੂਜਾ ਪੁਆਇੰਟ ਹੈ ਕਾਨੂੰਨ ਅਤੇ ਸ਼ਾਂਤੀ। ਜਿਨ੍ਹਾਂ ਖੇਤਰ ਵਿੱਚ ਕਾਨੂੰਨ ਅਤੇ ਵਿਧੀ ਦਾ ਸਹੀ ਪ੍ਰਬੰਧ ਹੈ, ਉੱਥੇ ਵਸੋਂ ਵੱਧਦੀ ਹੈ। ਤੇ ਤੀਜਾ ਸਰਕਾਰ ਦੀ ਆਬਾਦਕਾਰੀ ਨੀਤੀ। ਕੁਝ ਖੇਤਰਾਂ ਵਿੱਚ ਸਰਕਾਰ ਵਸੋਂ ਨੂੰ ਵਧਾਉਣ ਲਈ ਵਿਸ਼ੇਸ਼ ਯੋਜਨਾਵਾਂ ਲਿਆਂਦੀਆਂ ਕੁਝ ਖੇਤਰਾਂ ਵਿੱਚ ਸਰਕਾਰ ਵਸੋਂ ਨੂੰ ਵਧਾਉਣ ਲਈ ਵਿਸ਼ੇਸ਼ ਯੋਜਨਾਵਾਂ ਲਿਆਉਂਦੀ ਹੈ। ਤੇ ਚੌਥਾ ਹੈ ਵਿਦੇਸ਼ ਨੀਤੀ ਅਤੇ ਸਰਹੱਦੀ ਵਿਵਾਦ। ਸਰਹੱਦੀ ਖੇਤਰਾਂ 'ਚ ਵਿਵਾਦ ਹੋਣ ਕਰਕੇ ਲੋਕ ਉੱਥੇ ਵਸਣ ਤੋਂ ਕਤਰਾਉਂਦੇ ਹਨ। ਸੋ ਇਹ ਚਾਰ ਨੇਗੇ ਇਸ ਦੇ ਰਾਜਨੀਤਿਕ ਕਾਰਨ। ਸੋ ਨੈਕਸਟ ਜਿਹੜਾ ਕੁਐਸਚਨ ਹੈਗਾ, ਕਿਸੇ ਪੇਂਡੂ ਖੇਤਰ ਨੂੰ ਸ਼ਹਿਰੀ ਬਣਾਉਣ ਲਈ ਕੀ ਕੀ ਤਬਦੀਲੀਆਂ ਲੋੜੀਂਦੀਆਂ ਹਨ? ਕੁਐਸਚਨ ਨੰਬਰ 19ਵਾਂ ਹੈ। ਪਹਿਲਾ ਆਧੁਨਿਕ ਸੜਕਾਂ ਅਤੇ ਆਵਾਜਾਈ ਸਹੂਲਤਾਂ ਦਾ ਵਿਕਾਸ, ਤੇ ਦੂਜਾ ਬਿਜਲੀ, ਪਾਣੀ ਅਤੇ ਸਿਹਤ ਸੰਭਾਲ ਸਹੂਲਤਾਂ ਦੀ ਉਪਲਬਧਤਾ, ਤੀਜਾ ਉੱਚ ਮਿਆਰੀ ਸਿੱਖਿਆ ਸੰਸਥਾਵਾਂ ਅਤੇ ਵਿੱਦਿਅਕ ਕੇਂਦਰ, ਤੇ ਚੌਥਾ ਹੈ ਉਦਯੋਗ ਅਤੇ ਰੁਜ਼ਗਾਰ ਦੇ ਵਧੇਰੇ ਮੌਕੇ, ਤੇ ਪੰਜਵਾਂ ਹੈ ਸ਼ਹਿਰੀ ਬਾਜ਼ਾਰਾਂ ਅਤੇ ਸ਼ਾਪਿੰਗ ਕੰਪਲੈਕਸ, ਤੇ ਸਿਕਸਥ ਹੈ ਡਿਜੀਟਲ ਇੰਫਰਾਸਟਰਕਚਰ ਅਤੇ ਇੰਟਰਨੈਟ ਸੇਵਾਵਾਂ। ਸੋ ਇਹ ਪੇਂਡੂ ਖੇਤਰ ਨੂੰ ਸ਼ਹਿਰੀ ਬਣਾਉਣ ਲਈ ਲੋੜੀਂਦੀਆਂ ਤਬਦੀਲੀਆਂ ਨੇ। ਸੋ ਨੈਕਸਟ ਹੁਣ ਆਪਾਂ 20ਵਾਂ ਕੁਐਸਚਨ ਕਰਦੇ ਹਾਂ, 20। ਹਿਮਾਲਿਆ ਖੇਤਰ ਵਿੱਚ ਪਸ਼ੂ ਪਾਲਣ ਦੇ ਕੋਈ ਕੰਮਾਂ ਬਾਰੇ ਜਾਣੂ ਕਰਵਾਓ। ਸੋ ਆਓ ਹਿਮਾਲਿਆ ਖੇਤਰ ਵਿੱਚ ਪਸ਼ੂ ਪਾਲਣ, ਮੌਸਮੀ ਪਸ਼ੂ ਪਾਲਣ, ਗੱਦੀ, ਗੁੱਜਰ, ਭੋਟੀਆ ਆਦਿ ਗਿਰੀਵਾਸੀ ਲੋਕ ਪਸ਼ੂਆਂ ਨੂੰ ਇੱਕ ਥਾਂ ਤੋਂ ਇੱਕ ਉੱਚੇ ਪਹਾੜਾਂ ਤੇ ਦੂਜੇ ਵਿੱਚ ਨੀਵੇਂ ਖੇਤਰਾਂ ਵਿੱਚ ਲੈ ਜਾਂਦੇ ਹਨ। ਯਾਕ ਪਾਲਣ। ਯਾਕ ਹਿਮਾਲਿਆ ਖੇਤਰ ਵਿੱਚ ਆਵਾਜਾਈ ਅਤੇ ਪਸ਼ੂ ਪਾਲਣ ਲਈ ਮਹੱਤਵਪੂਰਨ ਹੈ। ਭੇਡ ਅਤੇ ਬੱਕਰੀ ਪਾਲਣ, ਉੱਨ ਅਤੇ ਦੁੱਧ ਉਤਪਾਦਨ ਲਈ ਭੇਡਾਂ ਅਤੇ ਬੱਕਰੀਆਂ ਪਾਲੀਆਂ ਜਾਂਦੀਆਂ ਹਨ। ਗੁਆਂਢੀ ਖੇਤਰਾਂ ਨੂੰ ਉੱਨ, ਚਮੜਾ ਅਤੇ ਦੁੱਧ ਉਤਪਾਦਨ ਮੁਹੱਈਆ ਕਰਨਾ। ਸੋ ਇਹ ਇਸ ਦਾ ਆਨਸਰ ਹੈਗਾ। ਤਾਂ ਨੈਕਸਟ ਹੈ, ਕੱਚੇ ਲੋਹੇ ਦੀਆਂ ਕਿਸਮਾਂ ਦਾ ਵਰਣਨ ਕਰੋ। ਕੱਚੇ ਲੋਹੇ ਦੀਆਂ ਕਿਸਮਾਂ ਜਿਵੇਂ ਹੇਮਟਾਈਟ, ਇਹ ਸਭ ਤੋਂ ਵਧੀਆ ਅਤੇ ਸ਼ੁੱਧ ਲੋਹਾ ਧਾਤ ਪ੍ਰਦਾਨ ਕਰਦੀ ਹੈ। ਅੱਗੇ ਮੈਗਨੇਟਾਈਟ, ਇਹ ਸਭ ਤੋਂ ਉੱਚੀ ਗੁਣਵੱਤਾ ਵਾਲਾ ਲੋਹਾ, ਅੰਦਰੋਂ 70% ਲੋਹਾ ਰੱਖਦਾ ਹੈ। ਅੱਗੇ ਲਿਮੋਨਾਈਟ, ਇਸ ਵਿੱਚ 40 ਤੋਂ 60% ਲੋਹਾ ਹੁੰਦਾ ਹੈ। ਤੇ ਆ ਜਾਊਗਾ ਸਿਡਰੇਟ, ਇਹ ਸਭ ਤੋਂ ਘੱਟ ਗੁਣਵੱਤਾ ਵਾਲਾ ਲੋਹਾ ਹੁੰਦਾ ਹੈ। ਸੋ ਇਹ ਕਿਵੇਂ ਦਾ ਆਨਸਰ ਹੈਗਾ। ਸੋ ਨੈਕਸਟ ਹੈਗਾ, ਭਾਰਤ ਦੀ ਆਰਥਿਕਤਾ ਵਿੱਚ ਟਰਸ਼ਰੀ ਖੇਤਰ ਦੀਆਂ ਕਿਰਿਆਵਾਂ ਦਾ ਕੀ ਯੋਗਦਾਨ ਹੈ? ਸੋ ਕੁਐਸਚਨ ਨੰਬਰ 22ਵਾਂ ਜੋ ਭਾਰਤ ਦੀ ਆਰਥਿਕਤਾ ਵਿੱਚ ਟਰਸਰੀ ਖੇਤਰ ਦਾ ਯੋਗਦਾਨ। ਵਪਾਰ ਤੇ ਵਣਜ। ਟਰਸਰੀ ਖੇਤਰ ਵਿੱਚ ਬੈਂਕਿੰਗ, ਬੀਮਾ ਅਤੇ ਆਨਲਾਈਨ ਵਪਾਰ ਆਉਂਦੇ ਹਨ, ਜੋ ਭਾਰਤ ਦੀ ਆਰਥਿਕਤਾ ਨੂੰ ਵਧਾਉਂਦੇ ਹਨ। ਦੂਜਾ ਹੈ ਪ੍ਰਵਾਸੀ ਸੇਵਾਵਾਂ। ਸੈਰ ਸਪਾਟਾ ਅਤੇ ਹੋਟਲ ਉਦਯੋਗ ਵਿੱਚ ਬਹੁਤ ਜ਼ਿਆਦਾ ਨੌਕਰੀਆਂ ਉਪਲਬਧ ਹਨ। ਅਤੇ ਤੀਜਾ ਆਵਾਜਾਈ ਅਤੇ ਸੰਚਾਰ। ਰੇਲਵੇ, ਹਵਾਈ ਜਹਾਜ਼, ਹਵਾਈ ਆਵਾਜਾਈ, ਟੈਲੀਕਮਿਊਨੀਕੇਸ਼ਨ ਆਦਿ ਆਰਥਿਕਤਾ ਨੂੰ ਮਜ਼ਬੂਤ ਬਣਾਉਂਦੇ ਹਨ। ਸਿੱਖਿਆ ਅਤੇ ਸਿਹਤ ਸੰਭਾਲ, ਹਸਪਤਾਲ, ਯੂਨੀਵਰਸਿਟੀ ਅਤੇ ਹੋਰ ਸੇਵਾਵਾਂ ਭਾਰਤ ਦੀ ਆਮਦਨ ਵਧਾਉਂਦੀਆਂ ਹਨ। ਸੋ ਇਹ ਭਾਰਤ ਦੀ ਆਰਥਿਕਤਾ ਵਿੱਚ ਟਰਸਰੀ ਖੇਤਰ ਦਾ ਯੋਗਦਾਨ ਹੈ। ਸੋ ਨੈਕਸਟ ਹੈ ਜਿਹੜਾ ਕੁਐਸਚਨ, ਸੁਨਹਿਰੀ ਚਤੁਰਭੁਜ ਸੜਕ ਵਿਕਾਸ ਯੋਜਨਾ 'ਤੇ ਇੱਕ ਨੋਟ ਲਿਖੋ। ਸੋ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈਗਾ। ਅਤੇ ਇੱਕ ਹਿਮਾਲਿਆ ਖੇਤਰ ਵਿੱਚ ਪਸ਼ੂ ਪਾਲਣ ਦੇ ਕੰਮ ਬਾਰੇ ਜਾਣੂ ਕਰਵਾਓ। ਇਹ ਪਹਿਲਾਂ ਦੀ ਵੀਡੀਓ ਵਿੱਚ ਵੀ ਆਪਾਂ ਕਰ ਚੁੱਕੇ ਹਾਂ। ਸੋ ਸੁਨਹਿਰੀ ਚਤੁਰਭੁਜ ਸੜਕ ਵਿਕਾਸ ਯੋਜਨਾ, ਇਹ ਭਾਰਤ ਦੀ ਸਭ ਤੋਂ ਵੱਡੀ ਸੜਕ ਪ੍ਰੋਜੈਕਟ ਹੈ ਜੋ ਮੁੱਖ ਸ਼ਹਿਰਾਂ ਨੂੰ ਜੋੜਦੀ ਹੈ। ਇਹ ਦਿੱਲੀ, ਮੁੰਬਈ, ਕਲਕੱਤਾ ਅਤੇ ਚੇਨਈ ਨੂੰ ਆਪਸ ਵਿੱਚ ਜੋੜਦੀ ਹੈ। ਇਸ ਪ੍ਰੋਜੈਕਟ ਤਹਿਤ ਉੱਚ, ਸੋ ਇੱਥੇ ਇੰਨਾ ਹੀ ਲਿਖਿਆ ਹੋਇਆ ਹੈਗਾ। ਸੋ ਨੈਕਸਟ ਹੈਗਾ, ਪੰਜਾਬ ਦੀ ਭੂਗੋਲਿਕ ਸਿਰਮੌਰਤਾ ਬਿਆਨ ਕਰਦੇ ਹੋਏ ਕੋਈ 8 ਨੁਕਤੇ ਲਿਖੋ। ਅਤੇ ਨੈਕਸਟ ਹੈ ਭਾਗ। ਸੋ ਇਸ ਦੇ ਵਿੱਚੋਂ ਆਪਾਂ 5 ਕੁਐਸਚਨ ਕਰਨੇ ਸੀ, ਸੋ 5 ਆਪਾਂ ਕਰ ਲਏ ਨੇ। ਭਾਗ ਚੌਥਾ ਹੈਗਾ ਸੱਸਾ। ਇਸ ਦੇ ਵਿੱਚੋਂ ਪਹਿਲਾ ਪ੍ਰਸ਼ਨ ਹੈ, ਮਾਨਵ ਭੂਗੋਲ ਦੇ ਵਿਸ਼ਾ ਖੇਤਰ ਬਾਰੇ ਵਿਸਤ੍ਰਿਤ ਚਰਚਾ ਕਰੋ। ਜਾਂ ਸੋ ਜਾਂ ਆਇਆ, ਇਹਦੇ ਵਿੱਚ ਇੱਕ ਕੁਐਸਚਨ ਕਰਨਾ ਹੈਗਾ। ਸੋ ਇਹਦੇ ਵਿੱਚੋਂ ਆਪਾਂ ਇੱਕ ਕੁਐਸਚਨ ਕਰਦੇ ਹਾਂ, ਮਾਨਵ ਭੂਗੋਲ ਦੇ ਵਿਸ਼ਾ ਖੇਤਰ, human geography and its branches. ਪਰਿਭਾਸ਼ਾ। ਸਭ ਤੋਂ ਪਹਿਲਾਂ, ਮਾਨਵ ਭੂਗੋਲ ਉਹ ਵਿਗਿਆਨ ਹੈ ਜੋ ਧਰਤੀ ਉੱਤੇ ਮਨੁੱਖੀ ਗਤੀਵਿਧੀਆਂ ਅਤੇ ਭੂਗੋਲਿਕ ਪਰਿਵਰਤਨਾਂ ਦਾ ਅਧਿਐਨ ਕਰਦਾ ਹੈ। ਇਹ ਦੱਸਦਾ ਹੈ ਕਿ ਮਨੁੱਖ ਕਿਵੇਂ ਆਪਣੇ ਵਾਤਾਵਰਨ ਨਾਲ ਅਨੁਕੂਲ ਹੋ ਕੇ ਜੀਵਨ ਬਿਤਾਉਂਦਾ ਹੈ ਅਤੇ ਉਹ ਧਰਤੀ ਦੇ ਸਾਧਨਾਂ ਦੀ ਵਰਤੋਂ ਕਿਵੇਂ ਕਰਦਾ ਹੈ। ਮਾਨਵ ਭੂਗੋਲ ਦੇ ਮੁੱਖ ਵਿਸ਼ਾ ਖੇਤਰ। ਆਬਾਦੀ ਭੂਗੋਲ, ਪੋਪੂਲੇਸ਼ਨ geography. ਇਹ ਆਬਾਦੀ ਦੀ ਸੰਖਿਆ, ਵਾਧੂ ਦਰ, ਲਿੰਗ ਅਨੁਪਾਤ, ਆਵਾਸ ਅਤੇ ਵਸੋਂ ਵੰਡ ਦੀ ਪੜਚੋਲ ਕਰਦਾ ਹੈ। ਅਤੇ ਨੈਕਸਟ ਹੈ ਆਬਾਦੀ ਦੀ ਸਥਾਨ ਬਦਲੀ ਅਤੇ ਲੋਕਾਂ ਦੇ ਵਾਸ ਸਥਾਨ ਦਾ ਅਧਿਐਨ ਵੀ ਇਸ ਵਿੱਚ ਆਉਂਦਾ ਹੈ। ਅਤੇ ਨੈਕਸਟ ਹੈ ਆਰਥਿਕ ਭੂਗੋਲ। ਇਹ ਮਨੁੱਖੀ ਆਰਥਿਕ ਗਤੀਵਿਧੀਆਂ ਜਿਵੇਂ ਕਿ ਖੇਤੀ, ਉਦਯੋਗ, ਵਪਾਰ ਅਤੇ ਆਵਾਜਾਈ ਆਦਿ ਦੀ ਪੜਚੋਲ ਕਰਦਾ ਹੈ। ਭਾਰਤ ਵਿੱਚ ਮੁੱਖ ਖੇਤੀਬਾੜੀ ਅਤੇ ਉਦਯੋਗਿਕ ਖੇਤਰ ਕਿਹੜੇ-ਕਿਹੜੇ ਹਨ, ਇਸ ਵਿੱਚ ਇਹ ਵੀ ਇਸ ਅਧਿਐਨ ਦਾ ਹਿੱਸਾ ਹੈ। ਅਤੇ ਨੈਕਸਟ ਹੈਗਾ ਤੀਜਾ, ਰਾਜਨੀਤਿਕ ਭੂਗੋਲ, ਪੋਲੀਟੀਕਲ geography.
ਇਹ ਰਾਜਾਂ, ਸਰਹੱਦਾਂ, ਰਾਜਨੀਤਿਕ ਸੰਘਰਸ਼ ਅਤੇ ਵਿਦੇਸ਼ੀ ਨੀਤੀਆਂ ਦੇ ਪ੍ਰਭਾਵ ਦਾ ਵਿਸ਼ਲੇਸ਼ਣ ਕਰਦਾ ਹੈ। ਇਸ ਵਿੱਚ ਚੋਣ ਪ੍ਰਕਿਰਿਆ, ਸਰਹੱਦੀ ਵਿਵਾਦ ਤੇ ਵਿਸ਼ਵ ਪੱਧਰ 'ਤੇ ਤਾਕਤ ਸੰਤੁਲਨ ਆਉਂਦੇ ਹਨ। ਤੇ ਸੱਭਿਆਚਾਰਕ ਭੂਗੋਲ, ਕਲਚਰਲ geography, ਇਹ ਕਿਸੇ ਖੇਤਰ ਦੀ ਭਾਸ਼ਾ, ਧਰਮ, ਲੋਕ ਸੱਭਿਆਚਾਰ, ਰਿਵਾਜ ਅਤੇ ਰਹਿਣ ਸਹਿਣ ਦੀ ਪੜਚੋਲ ਕਰਦਾ ਹੈ। ਭਾਰਤ ਵਿੱਚ ਧਾਰਮਿਕ ਤੇ ਸੱਭਿਆਚਾਰਕ ਭਿੰਨਤਾ ਇਸ ਭੂਗੋਲ ਦੇ ਹਿੱਸੇ ਆਉਂਦੀ ਹੈ। ਤੇ ਫਿਫਥ ਹੈਗਾ ਵਾਤਾਵਰਨ ਭੂਗੋਲ। ਇਹ ਭੂਗੋਲਿਕ ਤੱਤਾਂ, ਮੌਸਮ, ਭੂ ਆਕਾਰ, ਪਾਣੀ, ਮਿੱਟੀ ਅਤੇ ਮਨੁੱਖੀ ਗਤੀਵਿਧੀਆਂ, ਵਣ ਵਿਨਾਸ਼, ਜਲ ਪ੍ਰਦੂਸ਼ਣ ਦੇ ਪ੍ਰਭਾਵ ਨੂੰ ਵੇਖਦਾ ਹੈ। ਇਸ ਵਿੱਚ ਟਿਕਾਊ ਵਿਕਾਸ, ਸਸਟੇਨੇਬਲ ਡਿਵੈਲਪਮੈਂਟ ਅਤੇ ਵਾਤਾਵਰਨ ਸੰਭਾਲ 'ਤੇ ਵੀ ਚਰਚਾ ਕੀਤੀ ਜਾਂਦੀ ਹੈ। ਵਸੋਂ ਅਤੇ ਬਸਤੀਆਂ ਦਾ ਭੂਗੋਲ, ਸੈਟਲਮੈਂਟ geography. ਇਹ ਪੇਂਡੂ ਅਤੇ ਸ਼ਹਿਰੀ ਬਸਤੀਆਂ ਦੀ ਬਣਤਰ, ਵਿਕਾਸ ਤੇ ਆਵਾਸ ਪੱਧਤੀਆਂ ਬਾਰੇ ਪੜਚੋਲ ਕਰਦਾ ਹੈ। ਇਸ ਵਿੱਚ ਭਾਰਤ ਵਿੱਚ ਸ਼ਹਿਰੀਕਰਨ ਤੇ ਪੇਂਡੂ ਆਵਾਸ ਨੀਤੀਆਂ ਵੀ ਇਸ ਅਧਿਐਨ ਦਾ ਹਿੱਸਾ ਹਨ। ਸੋ ਇਹ ਛੇਵੇਂ ਦਾ ਆਨਸਰ ਹੈ। ਤੇ ਨੈਕਸਟ ਹੈਗਾ, ਹੇਠਾਂ ਵਿੱਚੋਂ ਕਿਸੇ ਦੋ ਤੇ ਨੋਟ ਲਿਖੋ। ਸੋ ਇਹਦੇ ਵਿੱਚ ਦੋ ਤੇ ਨੋਟ ਲਿਖਣਾ ਸੀਗਾ, ਜਾਂ ਭਾਰਤੀ ਸਨਅਤ ਦਾ ਕੋਈ ਤਿੰਨ ਆਧਾਰਾਂ 'ਤੇ ਵਰਗੀਕਰਨ ਕਰੋ ਤੇ ਵਿਸ਼ੇਸ਼ਤਾ ਵੀ ਦੱਸੋ। ਸੋ ਭਾਰਤੀ ਸਨਅਤਾਂ ਦਾ ਤਿੰਨ ਆਧਾਰਾਂ 'ਤੇ ਵਰਗੀਕਰਨ ਅਤੇ ਵਿਸ਼ੇਸ਼ਤਾਵਾਂ। ਭਾਰਤ ਵਿੱਚ ਸਨਅਤਾਂ ਨੂੰ ਵੱਖ-ਵੱਖ ਆਧਾਰ 'ਤੇ ਵੰਡਿਆ ਜਾਂਦਾ ਹੈ। ਹੇਠਾਂ ਤਿੰਨ ਮੁੱਖ ਆਧਾਰ ਉਹਨਾਂ ਦੀ ਵਰਗੀਕਰਨ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਉਤਪਾਦਨ ਦੇ ਪੱਧਰ 'ਤੇ। ਇਹ ਵੱਖ-ਵੱਖ ਉਦਯੋਗ ਉਤਪਾਦਨ ਦੇ ਸਤਰਾਂ 'ਤੇ ਨਿਰਭਰ ਕਰਦੇ ਹਨ। ਭਾਰੀ ਉਦਯੋਗ, ਵੱਡੇ ਪੈਮਾਨੇ 'ਤੇ ਉਤਪਾਦਨ ਹੁੰਦਾ ਹੈ। ਉਦਾਹਰਨ ਲੋਹਾ ਅਤੇ ਇਸਪਾਤ ਉਦਯੋਗ, ਮਸ਼ੀਨਰੀ, ਪੈਟਰੋਕੈਮੀਕਲ। ਅਤੇ ਦੂਜਾ ਹੈ ਹਲਕੇ ਉਦਯੋਗ। ਇਹਨਾਂ ਵਿੱਚ ਹਲਕੀਆਂ ਅਤੇ ਘਰੇਲੂ ਵਰਤੋਂ ਦੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਹਨ। ਉਦਾਹਰਨ ਟੈਕਸਟਾਈਲ, ਬਿਜਲੀ ਉਪਕਰਨ ਜਾਂ ਖੇਤੀ ਸੰਦ। ਸੋ ਇਹ ਪਹਿਲਾ ਗਾ। ਅਤੇ ਦੂਜਾ ਹੈ ਮਾਲਕੀਆਂ ਦੇ ਆਧਾਰ 'ਤੇ ਵਰਗੀਕਰਨ। ਉਦਯੋਗ ਕਿਸ ਦੀ ਮਲਕੀਅਤ ਹਨ, ਇਹਨਾਂ ਆਧਾਰ 'ਤੇ ਉਹਨਾਂ ਦੀ ਵਰਗੀਕਰਨ ਕੀਤੀ ਜਾਂਦੀ ਹੈ। ਜਿਵੇਂ ਸਰਕਾਰੀ ਉਦਯੋਗ, ਪਬਲਿਕ ਸੈਕਟਰ ਇੰਡਸਟਰੀਜ਼। ਇਹ ਉਦਯੋਗ ਸਰਕਾਰ ਵੱਲੋਂ ਚਲਾਏ ਜਾਂਦੇ ਹਨ। ਉਦਾਹਰਨ ਭਾਰਤੀ ਹੈਵੀ ਇਲੈਕਟ੍ਰੀਟੀਜ਼ ਲਿਮਟਿਡ, BHEL ਜਾਂ ਹਿੰਦੁਸਤਾਨ ਪੈਟਰੋਲੀਅਮ। ਅਤੇ ਨੈਕਸਟ ਹੈਗਾ ਨਿੱਜੀ ਉਦਯੋਗ, ਜਿਹਨੂੰ ਪ੍ਰਾਈਵੇਟ ਸੈਕਟਰ ਇੰਡਸਟਰੀ ਕਿਹਾ ਜਾਂਦਾ। ਇਹ ਉਦਯੋਗ ਵਿਅਕਤੀਗਤ ਜਾਂ ਕਾਰਪੋਰੇਟ ਕੰਪਨੀਆਂ ਵੱਲੋਂ ਚਲਾਏ ਜਾਂਦੇ ਹਨ। ਉਦਾਹਰਨ ਟਾਟਾ, ਇਨਫੋਸਿਸ ਜਾਂ ਰਿਲਾਇੰਸ। ਅਤੇ ਨੈਕਸਟ ਹੈ ਤੀਜਾ ਸਾਂਝੇ ਉਦਯੋਗ, ਜੁਆਇੰਟ ਸੈਕਟਰ ਇੰਡਸਟਰੀਜ਼। ਇਹਨਾਂ ਵਿੱਚ ਸਰਕਾਰ ਅਤੇ ਨਿੱਜੀ ਖੇਤਰ ਮਿਲ ਕੇ ਕੰਮ ਕਰਦੇ ਹਨ। ਉਦਾਹਰਨ ਮਾਰੂਤੀ ਸੁਜ਼ੂਕੀ ਅਤੇ ਗੇਲ।
ਸੋ ਇਹ ਤਿੰਨ ਨੇ। ਤੇ ਕੱਚੇ ਮਾਲ ਦੇ ਆਧਾਰ 'ਤੇ ਵਰਗੀਕਰਨ। ਉਦਯੋਗ ਕਿਸ ਤਰੀਕੇ ਦੇ ਕੱਚੇ ਮਾਲ 'ਤੇ ਨਿਰਭਰ ਕਰਦੇ ਹਨ? ਖੇਤੀ ਆਧਾਰਿਤ ਉਦਯੋਗ, ਇਹ ਉਦਯੋਗ ਖੇਤੀ ਉਤਪਾਦਨ 'ਤੇ ਨਿਰਭਰ ਕਰਦੇ ਹਨ। ਉਦਯੋਗ ਕੱਪੜਾ ਉਦਯੋਗ, ਖੰਡ ਮਿੱਲਾਂ, ਤੇਲ ਮਿੱਲਾਂ। ਖਣਿਜ ਆਧਾਰਿਤ ਉਦਯੋਗ, ਮਿਨਰਲ ਬੇਸਡ ਇੰਡਸਟਰੀਜ਼, ਇਹ ਉਦਯੋਗ ਭੂਮੀ ਤੋਂ ਮਿਲਣ ਵਾਲੇ ਖਣਿਜ ਪਦਾਰਥਾਂ 'ਤੇ ਨਿਰਭਰ ਕਰਦੇ ਹਨ। ਉਦਾਹਰਨ ਲੋਹਾ ਪਲਾਂਟ, ਸੀਮੈਂਟ ਉਦਯੋਗ। ਤੇ ਤੀਜਾ ਹੈ ਰਸਾਇਣਿਕ ਉਦਯੋਗ। ਇਹ ਉਦਯੋਗ ਰਸਾਇਣਿਕ ਪਦਾਰਥਾਂ 'ਤੇ ਨਿਰਭਰ ਕਰਦੇ ਹਨ। ਉਦਾਹਰਨ ਫਾਰਮਾਸਿਊਟੀਕਲ, ਪਲਾਸਟਿਕ, ਖਾਦ ਉਦਯੋਗ। ਸੋ ਨੈਕਸਟ ਹੈਗਾ ਜਿਹੜਾ ਕੁਐਸਚਨ ਹੈਗਾ, ਕੁਐਸਚਨ ਨੰਬਰ 27ਵਾਂ, ਜੋ ਲਾਸਟ ਕੁਐਸਚਨ ਹੈਗਾ ਉਹ ਆਪਣਾ ਸਿੰਧ ਜਲ ਭਾਰਤ ਦੀ ਨਵੀਂ ਕੌਮੀ ਸ਼ਾਹਰਾਹ ਯੋਜਨਾ 'ਤੇ ਵਿਸਤ੍ਰਿਤ ਨੋਟ ਲਿਖੋ ਜਾਂ ਸਿੰਧ ਜਲ ਸੰਧੀ ਦੀ ਰੱਖਿਆ ਲਈ ਭਾਰਤ ਆਪਾ ਗਵਾ ਕੇ ਵੀ ਕੰਮ ਕਰ ਰਿਹਾ ਹੈ, ਕਿਵੇਂ? ਸੋ ਆਪਾਂ ਦੂਸਰਾ ਕੁਐਸਚਨ ਕਰਦੇ ਹਾਂ। ਸਿੰਧ ਜਲ ਸੰਧੀ ਭਾਰਤ ਦੀ ਵਚਨਬੱਧਤਾ। ਸਿੰਧ ਜਲ ਸੰਧੀ, ਜਿਸ ਨੂੰ ਇੰਡਸ ਵਾਟਰ ਟ੍ਰੀਟੀ, 1960 ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਹੋਈ ਇੱਕ ਅੰਤਰਰਾਸ਼ਟਰੀ ਸੰਧੀ ਹੈ, ਜਿਸ ਦਾ ਉਦੇਸ਼ ਦੋਹਾਂ ਦੇਸ਼ਾਂ ਵਿਚਕਾਰ ਸਿੰਧ ਨਦੀ ਅਤੇ ਇਸ ਦੀਆਂ ਸ਼ਾਖਾਵਾਂ ਦਾ ਨਿਯੰਤਰਣ ਨਿਸ਼ਚਿਤ ਕਰਨਾ ਸੀ। ਇਹ ਸੰਧੀ ਵਿਸ਼ਵ ਦੀ ਸਭ ਤੋਂ ਸਫਲ ਅਤੇ ਲੰਮੀ ਚੱਲਣ ਵਾਲੀਆਂ ਜਲ ਸੰਧੀਆਂ ਵਿੱਚੋਂ ਇੱਕ ਹੈ। ਭਾਰਤ ਆਪਣਾ ਨੁਕਸਾਨ ਕਰਕੇ ਵੀ ਇਸ ਦੀ ਕਿਵੇਂ ਪਾਲਣਾ ਕਰ ਰਿਹਾ? ਪਾਣੀ ਦਾ ਵੱਡਾ ਹਿੱਸਾ ਪਾਕਿਸਤਾਨ ਨੂੰ ਦਿੱਤਾ ਗਿਆ। ਸੰਧੀ ਅਨੁਸਾਰ ਭਾਰਤ ਨੂੰ ਸਿਰਫ ਤਿੰਨ ਨਦੀਆਂ ਰਾਵੀ, ਬਿਆਸ ਅਤੇ ਸਤਲੁਜ 'ਤੇ ਹੱਕ ਮਿਲਿਆ, ਜਦਕਿ ਪਾਕਿਸਤਾਨ ਨੂੰ ਵਧੇਰੇ ਪਾਣੀ ਵਾਲੀਆਂ ਤਿੰਨ ਨਦੀਆਂ ਇੰਡਸ, ਜਿਹਲਮ ਅਤੇ ਚਨਾਬ ਦਿੱਤੀਆਂ ਗਈਆਂ। ਪਾਕਿਸਤਾਨ ਨੂੰ 80% ਤੋਂ ਵੀ ਵਧੇਰੇ ਪਾਣੀ ਮਿਲਦਾ ਹੈ, ਜਦਕਿ ਭਾਰਤ ਵਿੱਚ ਸਿਰਫ 20% ਪਾਣੀ ਵਰਤਣਯੋਗ ਹੈ। ਭਾਰਤ ਆਪਣੀ ਹੀ ਨਦੀਆਂ 'ਤੇ ਪੂਰੀ ਤਰ੍ਹਾਂ ਕੰਟਰੋਲ ਨਹੀਂ ਕਰ ਸਕਦਾ। ਭਾਰਤ ਨੂੰ ਚਨਾਬ ਅਤੇ ਜਿਹਲਮ ਉੱਤੇ ਵਿਸ਼ਵਸਨੀਯਤਾ ਨਾਲ ਬਣੇ ਹੋਏ ਹਾਈਡਰੋ ਪਾਵਰ ਪ੍ਰੋਜੈਕਟ ਚਲਾਉਣ ਲਈ ਪਾਕਿਸਤਾਨ ਨਾਲ ਆਮ ਸਹਿਮਤੀ ਲੈਣੀ ਪੈਂਦੀ ਹੈ। ਬਗਲੀਹਾਰ ਬਾਂਧ ਅਤੇ ਕਿਸ਼ਨਗੰਗਾ ਹਾਈਡਰੋ ਪਾਵਰ ਪ੍ਰੋਜੈਕਟ ਵਰਗੀਆਂ ਯੋਜਨਾਵਾਂ ਉੱਤੇ ਪਾਕਿਸਤਾਨ ਵੱਲੋਂ ਵਿਰੋਧ ਕੀਤੇ ਗਏ, ਹਾਲਾਂਕਿ ਭਾਰਤ ਨੇ ਸੰਧੀ ਦੇ ਅਧੀਨ ਹੀ ਇਹਨਾਂ ਨੂੰ ਬਣਾਇਆ। ਭਾਰਤ ਪਾਕਿਸਤਾਨ ਦੀ ਸ਼ਿਕਾਇਤਾਂ ਦਾ ਹਮੇਸ਼ਾ ਜਵਾਬ ਦਿੰਦਾ ਹੈ। ਪਾਕਿਸਤਾਨ ਨੇ ਕਈ ਵਾਰੀ ਸੰਧੀ ਦੀ ਉਲੰਘਣਾ ਦੇ ਦੋਸ਼ ਲਗਾਏ, ਪਰ ਭਾਰਤ ਹਮੇਸ਼ਾ ਅੰਤਰਰਾਸ਼ਟਰੀ ਮੰਚ 'ਤੇ ਆਪਣੀ ਵਚਨਬੱਧਤਾ ਨੂੰ ਸਾਬਤ ਕਰ ਚੁੱਕਾ ਹੈ। ਅੰਤਰਰਾਸ਼ਟਰੀ ਮੱਧਸਥਤਾ ਮੈਡੀਏਸ਼ਨ ਵਿੱਚ ਭਾਰਤ ਆਪਣਾ ਪੱਖ ਨਿਭਾਇਆ, ਜਿਵੇਂ ਕਿ ਵਿਸ਼ਵ ਬੈਂਕ ਦੇ ਤਹਿਤ ਦੂਸਰੇ ਧਿਰ ਦੀਆਂ ਬੁਨਿਆਦੀ ਸ਼ਿਕਾਇਤਾਂ ਸੁਣੀਆਂ ਗਈਆਂ। ਪਾਕਿਸਤਾਨ 'ਤੇ ਨਿਰਭਰ ਹੋਣ ਦੇ ਬਾਵਜੂਦ ਸੰਧੀ ਨਿਭਾਈ ਜਾ ਰਹੀ ਹੈ। ਭਾਰਤ ਵਿੱਚ ਕਈ ਖੇਤਰ, ਜਿਵੇਂ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ ਪਾਣੀ ਦੀ ਤੰਗੀ ਤੋਂ ਜੂਝ ਰਹੇ ਹਨ, ਪਰ ਫਿਰ ਵੀ ਭਾਰਤ ਨੇ ਪਾਕਿਸਤਾਨ ਨੂੰ ਦਿੱਤੇ ਜਾਣ ਵਾਲੇ ਪਾਣੀ ਵਿੱਚ ਕੋਈ ਵੱਡੀ ਕਮੀ ਨਹੀਂ ਕੀਤੀ। ਭਾਰਤ ਨੇ ਆਪਣੇ ਸੁਭਾਅ ਅਤੇ ਸਹਿਯੋਗੀ ਰਵੱਈਏ ਕਰਕੇ ਸੰਧੀ ਦੀ ਪਾਲਣਾ ਜਾਰੀ ਰੱਖੀ, ਹਾਲਾਂਕਿ ਪਾਕਿਸਤਾਨ ਕਈ ਵਾਰ ਉਲੰਘਣਾ ਕਰ ਚੁੱਕਾ ਹੈ। ਸੋ ਇਹ ਇਸ ਦਾ ਆਨਸਰ ਹੈਗਾ। ਤੇ ਨੈਕਸਟ ਆ ਜੋ ਨਕਸ਼ੇ ਨੇ ਨੈਕਸਟ, ਤੁਸੀਂ ਨਕਸ਼ੇ ਖੁਦ ਕਰ ਲੈਣੇ ਨੇ। ਸੋ ਇਹ ਆਪਣਾ ਕੁਐਸਚਨ ਪੇਪਰ ਹੈ ਜੋ ਕੰਪਲੀਟ ਹੋ ਚੁੱਕਿਆ ਹੈਗਾ। ਜੇਕਰ ਕੋਈ ਵੀ ਇਹਦੇ 'ਚ ਕੁਐਸਚਨ ਸਮਝ ਨਾ ਆਵੇ ਤਾਂ ਉਸ ਦਾ ਸਕਰੀਨਸ਼ਾਟ ਲੈ ਲੈਣਾ। ਜੇਕਰ ਕਿਸੇ ਨੂੰ PDF ਚਾਹੀਦੀ ਤਾਂ ਕਮੈਂਟ ਜ਼ਰੂਰ ਕਰਨਾ। ਸੋ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦੇਣਾ ਸ਼ੇਅਰ।